Saurabh Joshi as the mayor. Shri Gurpreet Singh के 7 वोट हुए हैं, श्री सौरभ जोशी के 18 और श्री योगेश ढींगरा जी के 11।
भारतीय जनता पार्टी जिंदाबाद, भारतीय जनता पार्टी।
ਚੰਡੀਗੜ੍ਹ ਦੇ ਮੇਅਰ ਦੀ ਚੋਣ ਉੱਤੇ ਭਾਰਤੀ ਜਨਤਾ ਪਾਰਟੀ ਨੇ ਬਾਜ਼ੀ ਮਾਰ ਲਈ ਹੈ। ਭਾਜਪਾ ਦੇ ਸੌਰਭ ਜੋਸ਼ੀ ਚੰਡੀਗੜ੍ਹ ਦੇ ਨਵੇਂ ਮੇਅਰ ਹੋਣਗੇ। ਚੰਡੀਗੜ੍ਹ ਦੇ ਮੇਅਰ ਚੋਣ ਵਿੱਚ ਭਾਜਪਾ ਦੀ ਇੱਕਤਰਫਾ ਜਿੱਤ ਹੋਈ ਹੈ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ 18 ਵੋਟਾਂ ਮਿਲੀਆਂ, ਜਦਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ 11 ਵੋਟਾਂ ਨਾਲ ਹੀ ਸਬਰ ਕਰਨਾ ਪਿਆ ਤੇ ਕਾਂਗਰਸ ਦੇ ਉਮੀਦਵਾਰ ਨੂੰ ਸਿਰਫ 7 ਵੋਟਾਂ ਮਿਲੀਆਂ। VOTING ਤੋਂ ਪਹਿਲਾਂ ਹੀ ਸੌਰਭ ਜੋਸ਼ੀ ਦੇ ਚੁਣੇ ਜਾਣ ਦੇ ਕਿਆਸ ਲਗਾਏ ਜਾ ਰਹੇ ਸੀ, ਜੋ ਬਾਅਦ ਵਿੱਚ ਸੱਚ ਵੀ ਸਾਬਤ ਹੋ ਗਏ। ਇਸ ਵਾਰ ਚੋਣ ਸੀਕਰੇਟ ਬੈਲਟ VOTING ਦੀ ਬਜਾਏ ਕੌਂਸਲਰਾਂ ਦੇ ਹੱਥ ਖੜ੍ਹੇ ਕਰਕੇ ਹੋਈ। ਪਹਿਲੀ ਵਾਰ ਤਿੰਨੋਂ ਪਾਰਟੀਆਂ ਵੱਲੋਂ ਮੇਅਰ ਦੀ ਚੋਣ ਲੜੀ ਗਈ ਸੀ।
Saurabh Joshi as the mayor. Shri Gurpreet Singh के 7 वोट हुए हैं, श्री सौरभ जोशी के 18 और श्री योगेश ढींगरा जी के 11।
भारतीय जनता पार्टी जिंदाबाद, भारतीय जनता पार्टी।
ਚੰਡੀਗੜ੍ਹ ਦੇ ਮੇਅਰ ਦੀ ਚੋਣ ਉੱਤੇ ਭਾਰਤੀ ਜਨਤਾ ਪਾਰਟੀ ਨੇ ਬਾਜ਼ੀ ਮਾਰ ਲਈ ਹੈ। ਭਾਜਪਾ ਦੇ ਸੌਰਭ ਜੋਸ਼ੀ ਚੰਡੀਗੜ੍ਹ ਦੇ ਨਵੇਂ ਮੇਅਰ ਹੋਣਗੇ। ਚੰਡੀਗੜ੍ਹ ਦੇ ਮੇਅਰ ਚੋਣ ਵਿੱਚ ਭਾਜਪਾ ਦੀ ਇੱਕਤਰਫਾ ਜਿੱਤ ਹੋਈ ਹੈ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ 18 ਵੋਟਾਂ ਮਿਲੀਆਂ, ਜਦਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ 11 ਵੋਟਾਂ ਨਾਲ ਹੀ ਸਬਰ ਕਰਨਾ ਪਿਆ ਤੇ ਕਾਂਗਰਸ ਦੇ ਉਮੀਦਵਾਰ ਨੂੰ ਸਿਰਫ 7 ਵੋਟਾਂ ਮਿਲੀਆਂ। VOTING ਤੋਂ ਪਹਿਲਾਂ ਹੀ ਸੌਰਭ ਜੋਸ਼ੀ ਦੇ ਚੁਣੇ ਜਾਣ ਦੇ ਕਿਆਸ ਲਗਾਏ ਜਾ ਰਹੇ ਸੀ, ਜੋ ਬਾਅਦ ਵਿੱਚ ਸੱਚ ਵੀ ਸਾਬਤ ਹੋ ਗਏ। ਇਸ ਵਾਰ ਚੋਣ ਸੀਕਰੇਟ ਬੈਲਟ VOTING ਦੀ ਬਜਾਏ ਕੌਂਸਲਰਾਂ ਦੇ ਹੱਥ ਖੜ੍ਹੇ ਕਰਕੇ ਹੋਈ। ਪਹਿਲੀ ਵਾਰ ਤਿੰਨੋਂ ਪਾਰਟੀਆਂ ਵੱਲੋਂ ਮੇਅਰ ਦੀ ਚੋਣ ਲੜੀ ਗਈ ਸੀ।
Saurabh Joshi as the mayor. Shri Gurpreet Singh के 7 वोट हुए हैं, श्री सौरभ जोशी के 18 और श्री योगेश ढींगरा जी के 11।
भारतीय जनता पार्टी जिंदाबाद, भारतीय जनता पार्टी।
ਚੰਡੀਗੜ੍ਹ ਦੇ ਮੇਅਰ ਦੀ ਚੋਣ ਉੱਤੇ ਭਾਰਤੀ ਜਨਤਾ ਪਾਰਟੀ ਨੇ ਬਾਜ਼ੀ ਮਾਰ ਲਈ ਹੈ। ਭਾਜਪਾ ਦੇ ਸੌਰਭ ਜੋਸ਼ੀ ਚੰਡੀਗੜ੍ਹ ਦੇ ਨਵੇਂ ਮੇਅਰ ਹੋਣਗੇ। ਚੰਡੀਗੜ੍ਹ ਦੇ ਮੇਅਰ ਚੋਣ ਵਿੱਚ ਭਾਜਪਾ ਦੀ ਇੱਕਤਰਫਾ ਜਿੱਤ ਹੋਈ ਹੈ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ 18 ਵੋਟਾਂ ਮਿਲੀਆਂ, ਜਦਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ 11 ਵੋਟਾਂ ਨਾਲ ਹੀ ਸਬਰ ਕਰਨਾ ਪਿਆ ਤੇ ਕਾਂਗਰਸ ਦੇ ਉਮੀਦਵਾਰ ਨੂੰ ਸਿਰਫ 7 ਵੋਟਾਂ ਮਿਲੀਆਂ। VOTING ਤੋਂ ਪਹਿਲਾਂ ਹੀ ਸੌਰਭ ਜੋਸ਼ੀ ਦੇ ਚੁਣੇ ਜਾਣ ਦੇ ਕਿਆਸ ਲਗਾਏ ਜਾ ਰਹੇ ਸੀ, ਜੋ ਬਾਅਦ ਵਿੱਚ ਸੱਚ ਵੀ ਸਾਬਤ ਹੋ ਗਏ। ਇਸ ਵਾਰ ਚੋਣ ਸੀਕਰੇਟ ਬੈਲਟ VOTING ਦੀ ਬਜਾਏ ਕੌਂਸਲਰਾਂ ਦੇ ਹੱਥ ਖੜ੍ਹੇ ਕਰਕੇ ਹੋਈ। ਪਹਿਲੀ ਵਾਰ ਤਿੰਨੋਂ ਪਾਰਟੀਆਂ ਵੱਲੋਂ ਮੇਅਰ ਦੀ ਚੋਣ ਲੜੀ ਗਈ ਸੀ।
Saurabh Joshi as the mayor. Shri Gurpreet Singh के 7 वोट हुए हैं, श्री सौरभ जोशी के 18 और श्री योगेश ढींगरा जी के 11।
भारतीय जनता पार्टी जिंदाबाद, भारतीय जनता पार्टी।
ਚੰਡੀਗੜ੍ਹ ਦੇ ਮੇਅਰ ਦੀ ਚੋਣ ਉੱਤੇ ਭਾਰਤੀ ਜਨਤਾ ਪਾਰਟੀ ਨੇ ਬਾਜ਼ੀ ਮਾਰ ਲਈ ਹੈ। ਭਾਜਪਾ ਦੇ ਸੌਰਭ ਜੋਸ਼ੀ ਚੰਡੀਗੜ੍ਹ ਦੇ ਨਵੇਂ ਮੇਅਰ ਹੋਣਗੇ। ਚੰਡੀਗੜ੍ਹ ਦੇ ਮੇਅਰ ਚੋਣ ਵਿੱਚ ਭਾਜਪਾ ਦੀ ਇੱਕਤਰਫਾ ਜਿੱਤ ਹੋਈ ਹੈ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ 18 ਵੋਟਾਂ ਮਿਲੀਆਂ, ਜਦਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ 11 ਵੋਟਾਂ ਨਾਲ ਹੀ ਸਬਰ ਕਰਨਾ ਪਿਆ ਤੇ ਕਾਂਗਰਸ ਦੇ ਉਮੀਦਵਾਰ ਨੂੰ ਸਿਰਫ 7 ਵੋਟਾਂ ਮਿਲੀਆਂ। VOTING ਤੋਂ ਪਹਿਲਾਂ ਹੀ ਸੌਰਭ ਜੋਸ਼ੀ ਦੇ ਚੁਣੇ ਜਾਣ ਦੇ ਕਿਆਸ ਲਗਾਏ ਜਾ ਰਹੇ ਸੀ, ਜੋ ਬਾਅਦ ਵਿੱਚ ਸੱਚ ਵੀ ਸਾਬਤ ਹੋ ਗਏ। ਇਸ ਵਾਰ ਚੋਣ ਸੀਕਰੇਟ ਬੈਲਟ VOTING ਦੀ ਬਜਾਏ ਕੌਂਸਲਰਾਂ ਦੇ ਹੱਥ ਖੜ੍ਹੇ ਕਰਕੇ ਹੋਈ। ਪਹਿਲੀ ਵਾਰ ਤਿੰਨੋਂ ਪਾਰਟੀਆਂ ਵੱਲੋਂ ਮੇਅਰ ਦੀ ਚੋਣ ਲੜੀ ਗਈ ਸੀ।